ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਹੜ੍ਹ ਦੀ ਮਾਰ ਦੇ ਵਿੱਚ ਪਿਛਲੇ ਦਿਨਾਂ 'ਚ ਆਏ ਨੇ ਜ਼ਿਆਦਾ ਮੀਂਹ ਪੈਣ ਕਰਕੇ। ਅੱਜ ਪਹੁੰਚੇ ਆ ਪਿੰਡ ਸ਼ਾਮਪੁਰਾ, ਨੇੜੇ ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ, ਤੇ ਆ ਇੱਕ ਛੋਟੇ ਜਿਹੇ ਬੱਚੇ ਤੋਂ ਸੁਣਦੇ ਆ ਕਿ ਕਿਵੇਂ ਹੋਇਆ ਇਹ, ਕਿਵੇਂ ਮਤਲਬ ਜਿਹੜਾ ਇਹ ਤੁਹਾਨੂੰ ਦੱਸੇਗਾ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਰਾਤ ਨੂੰ ਪਾਣੀ ਆਇਆ ਸੀ ਤੇ ਐਨ ਵੱਜਾ ਜਾ ਕੇ ਤੇ ਉਧਰੋਂ ਪਾਣੀ ਆਇਆ ਰਾਤ ਨੂੰ ਬੈਕ ਪਾਣੀ ਤੇ ਇੱਕੋ ਦਮ ਪਾਣੀ ਆ ਕੇ ਤੇ ਸਾਡੇ ਪਿੰਡ ਵਿੱਚ ਇਹਨੇ ਮਾਰ ਮਾਰੀ ਆ।
ਅੱਛਾ ਜੀ, ਤੇ ਕਿਵੇਂ ਫਿਰ ਇੱਕਦਮ ਪੁੱਤ ਕਿਵੇਂ ਲੱਗਿਆ ਫਿਰ ਇੱਕਦਮ ਮਤਲਬ?
ਇੱਕਦਮ ਵੀ ਦਿਲ ਨੂੰ ਹੌਲ ਪੈਣ ਲੱਗ ਗਿਆ ਵੀ ਪਾਣੀ ਉਧਰੋਂ ਇੰਨੀ ਸਪੀਡ ਤੇ ਆਉਣ ਡਿਆ।
ਅੱਛਾ ਜੀ, ਫਿਰ ਥੱਲੇ ਸੁੱਤੇ ਸੀ ਕਿ?
ਹਾਂਜੀ, ਆਪਾਂ ਆਪਣੇ ਸਾਰੇ ਸਮਾਨ ਚੜਾਤਾ ਆਪਣੇ ਕੋਠਿਆਂ ਤੇ ਤੇ ਸਮਾਨ ਸਾਡਾ ਡੁੱਬ ਅੱਧਾ ਡੁੱਬਾ ਤੇ ਅੱਧਾ ਕੋਠਿਆਂ ਤੇ।
ਇੱਕਦਮ ਕੋਠਿਆਂ ਚੜ੍ਹਨਾ ਪੈ ਗਿਆ।
ਹਾਂਜੀ।
ਠੀਕ ਹੈ, ਤੇ ਉਦਣ ਤੋਂ ਇਹ ਪਿੰਡ ਦੇ ਵਿੱਚ ਮਤਲਬ ਕਿ ਰਸਦ ਪਾਣੀ ਕਿਵੇਂ ਮਤਲਬ ਪਹੁੰਚ ਰਿਹਾ ਆ ਤੁਹਾਨੂੰ?
ਰਸਦ ਪਾਣੀ ਇਦਾਂ ਹੀ ਵੀ ਆ ਜਾਂਦੇ ਤੁਹਾਡੇ ਵਰਗੇ ਭਲੇ ਮਾਨਸ ਲੋਕ।
ਅੱਛਾ, ਚਲੋ ਕੋਈ ਨਹੀਂ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੇ ਵਾਹਿਗੁਰੂ ਨੂੰ ਅੰਗ ਸੰਗ ਹਾਜ਼ਰ ਨਾਜ਼ਰ ਜਾਣ ਕੇ, ਤੇ ਬਾਕੀ ਜੋ ਵਾਹਿਗੁਰੂ ਦੀ ਮਰਜ਼ੀ, ਤੇ ਚੜ੍ਹਦੀ ਕਲਾ ਵਿੱਚ ਰਹਿਣਾ।
ਜੀ।
ਇਦਾਂ ਹੀ ਸੰਗਤ ਜਿਹੜੀ ਸਿੱਖ ਸੰਗਤ ਆ, ਉਹ ਉਹਨਾਂ ਨੇ ਪਹੁੰਚਦੇ ਰਹਿਣਾ ਤੁਹਾਡੇ ਕੋਲ। ਠੀਕ ਹੈ ਜੀ, ਸਾਰਿਆਂ ਨੇ ਗੁਰੂ ਮਹਾਰਾਜ ਦੇ ਭਾਣੇ 'ਚ। ਸੋ ਦੋਸਤੋ, ਪਿੰਡ ਸ਼ਾਮਪੁਰਾ ਵੇਖੋ ਵੀ ਕੀ ਹਾਲਾਤ ਨੇ ਤੇ ਕਿੰਨਾ ਜ਼ਿਆਦਾ ਮਾੜੇ ਹਾਲ ਨੇ ਇਸ ਹੜ੍ਹ ਦੀ ਮਾਰ ਕਰਕੇ, ਕਿੰਨਾ ਜ਼ਿਆਦਾ ਨੁਕਸਾਨ ਸਾਰੇ ਲੋਕਾਂ ਦਾ। ਤੇ ਵਾਹਿਗੁਰੂ ਭਲੀ ਕਰੇ ਸਾਰਿਆਂ ਦੀ, ਚੜ੍ਹਦੀ ਕਲਾ ਕਰੇ ਮਾਲਕ, ਕਿਉਂਕਿ ਜਿਸ ਤਨ ਲਾਗੇ ਸੋਈ ਜਾਣੇ। ਤੇ ਭੈਣ ਜੀ ਨੇ, ਇਹਨਾਂ ਤੋਂ ਪੁੱਛਦੇ ਆ। ਭੈਣ ਜੀ, ਕਿਵੇਂ ਫਿਰ ਹੜ੍ਹ ਆਏ ਤੇ ਰਸਦ ਪਾਣੀ ਪਹੁੰਚ ਰਿਹਾ ਸਿੱਖ ਸੰਗਤਾਂ ਵੱਲੋਂ?
ਹਾਂਜੀ ਹਾਂਜੀ, ਬਹੁਤ ਆਉਣ ਡਿਆ ਜੀ, ਬੜਾ ਜੀ, ਬਹੁਤ ਆਉਣ ਡਿਆ ਜੀ।
ਚੜ੍ਹਦੀ ਕਲਾ 'ਚ ਰਹਿਣਾ ਜੀ, ਚੜ੍ਹਦੀ ਕਲਾ, ਬਾਕੀ ਮਾਲਕ ਦੀ ਰਜ਼ਾ ਆ।
ਪੂਰੀ ਮੈਂ ਨਾ ਧੱਕ ਧੱਕੇ ਲਾਉਂਦੇ ਪੂਰੀ ਬਹੁਤ ਬਹੁਤ ਮੈਂ ਨਾ ਬ- ਡੰਡੇ ਚੜੀ ਜਾਂਦੇ, ਕਿਸੇ ਚੀਜ਼ ਦੀ ਕਮੀ ਨਹੀਂ ਭਾਜੀ।
ਤੇ ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ ਦਾ ਨਾਂ ਲੈਣਾ, ਚੜ੍ਹਦੀ ਕਲਾ, ਠੀਕ ਹੈ ਜੀ।
ਵੰਡ ਹਾਂ, ਠੀਕ ਹੈ ਜੀ। ਹਾਂ ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਬੜਾ ਵੰਡਣ ਡਿਆ ਜੀ।
ਹਾਂਜੀ ਹਾਂਜੀ, ਹੌਸਲਾ ਜਿਹੜਾ ਆ, ਹੌਸਲਾ ਬਣਾ ਕੇ ਰੱਖਣਾ।
ਆ ਵੇਖ ਲਓ ਤੁਸੀਂ, ਆਹ ਲਓ, ਸਾਰੇ ਘਰਾਂ 'ਚ, ਸਾਰੇ ਇਹਨਾਂ ਨਾਲ ਪਾਣੀ ਆ ਘਰਾਂ ਸਾਰੇ ਇੱਥੋਂ ਤੱਕ ਇਹਨਾਂ ਲੋਕਾਂ ਦੇ ਬੈੱਡ ਵੀ ਜਾ ਕੇ ਵੇਖ ਲਓ।
ਹਾਂਜੀ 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 ਹਾਂਜੀ। ਨਹੀਂ ਹੈ ਤੇ ਹੈ ਤੇ ਔਖਾ ਆ, ਇਹਦੇ 'ਚ ਕੋਈ ਸ਼ੱਕ ਨਹੀਂ ਆ।
ਹੂੰ, ਚਲੋ ਕੋਈ ਗੱਲ ਨਹੀਂ, ਪਰ ਨਹੀਂ ਸੰਗਤ ਬੜੀ ਸੇਵਾ ਕਰਦੀ, ਬਹੁਤ ਸੇਵਾ ਕਰਦੀ ਜੀ, ਬੜੀ ਹੂੰ, ਬੜੀ ਭਾਰੀ।
ਤੇ ਚਲੋ ਹਾਂਜੀ ਹਾਂਜੀ, ਨੌਜਵਾਨ ਵੇਖੋ, ਇਹ ਆਈ ਪਿੰਡ ਵਡਾਲਾ ਵੀਰਮ ਮਜੀਠੇ ਤੋਂ ਟੀਮ ਆਈ ਆ, ਸਾਰੇ ਨੌਜਵਾਨ ਮੁੰਡਿਆਂ ਦੀ, ਤੇ ਮਾਲਕ ਚੜ੍ਹਦੀ ਕਲਾ ਕਰੇ ਸਾਰਿਆਂ ਦੀ।
ਹਾਂ
ਹਾਂਜੀ ਭੈਣ,
ਆ ਆ
ਮਦਦ ਕਰਨ ਵਾਲੇ ਅਸੀਂ ਨਹੀਂ ਹੁੰਦੇ ਭੈਣ, ਇਹ ਵਾਹਿਗੁਰੂ ਆ।
ਧੰਨਵਾਦ ਭਰਾ ਤੁਹਾਡਾ ਬਹੁਤ ਜ਼ਿਆਦਾ ਵੀਰ ਜੀ।
ਠੀਕ ਹੈ ਜੀ, ਇਹ ਮਾਲਕ ਆ।
ਹਾਂ
ਬਾਬਾ ਜੀ, ਇੱਧਰ ਨੂੰ ਆ, ਇੱਧਰ ਤੇ
ਬਾਬਾ ਜੀ, ਬੇਨਤੀ ਤੁਹਾਡੇ ਗਾੜੀ ਇੱਕ, ਚਾਹ ਪੀ ਕੇ ਜਾਏ ਬਾਬਾ ਜੀ।
ਹਾਂਜੀ ਹਾਂਜੀ, ਨਹੀਂ ਚਾਹ ਨਹੀਂ, ਚਾਹ ਨਹੀਂ ਪੀਣੀ, ਕੋਈ ਨਹੀਂ, ਸੰਗਤ ਦੇ ਨਾਲ ਹੀ ਆਪਾਂ।
ਹਾਂ।
ਨਹੀਂ, ਆ ਸੰਗਤ ਨੂੰ ਨਾਲ।